ਜਿਹੜੀ ਸੀਟ ਤੁਸੀਂ ਹਾਰੇ ਜੇ, ਉਸ ਸੀਟ ਦੀ ਜ਼ਿਆਦਾ ਚਰਚਾ। ਉਹਨਾਂ ਦਾ ਕਹਿਣਾ ਹੈ ਕਿ ਧਾਲੀਵਾਲ ਸਾਹਿਬ ਆਪਣੇ ਜਿਹੜੀ ਘਰ ਦੀ ਸੀਟ ਆ, ਉਹਨੂੰ ਹਾਰ ਕੇ ਬਾਕੀ ਜ਼ਰੂਰ ਜਿਤਾ ਲਈਆਂ।
ਨਹੀਂ ਨਹੀਂ ਸਰ ਸਰ ਵੇਖੋ, ਗੱਲ ਇਹ ਹੈ ਕਿ ਮੈਂ ਤਾਂ ਵੈਸੇ ਕੱਲ ਸਪਸ਼ਟ ਕਰਤਾ ਸੀਗਾ।
ਸੰਧਵਾਂ ਸਾਹਿਬ ਦੀ ਵੀ।
ਇਹਦਾ ਮਤਲਬ ਇੱਕ ਗੱਲ ਇਹ ਵੀ ਮੰਨੋ ਤੁਸੀਂ ਵੈਸੇ, ਕਿਉਂਕਿ ਮੈਂ ਤਾਂ ਕੰਮ ਅਜਨਾਲੇ 'ਚ ਕਰਦਾ, ਕਦੀ ਆਪਣੇ ਪਿੰਡ ਦੀ ਪੋਲਿਟਿਕਸ 'ਚ ਹਿੱਸਾ ਨਹੀਂ ਲਿਆ। ਅਜਨਾਲੇ ਦੇ ਵਿੱਚ ਜਿੱਥੇ ਜਿੱਥੇ ਸਰ ਜਿੱਥੇ ਰਾਜਨੀਤੀ ਕਰ ਰਹੇ, ਅਜਨਾਲੇ ਦੇ ਵਿੱਚ ਉਹ ਇੱਕ ਸੀਟ ਜਿਹੜੀ ਹਾਰ ਗਏ ਉਹ ਗਿਣਦੇ, ਬੱਤੀ ਨਹੀਂ ਗਿਣਦੇ।
ਜਾਂ ਵਾਕਥਰੂ ਕਰਨੀ? ਚਲੋ ਵਾਕ
ਅਜਨਾਲਾ ਦੱਸੋ ਜਿੱਥੇ ਮੈਂ ਪਿਛਲੇ ਸੱਤ ਸਾਲਾਂ ਤੋਂ ਕੰਮ ਕਰ ਰਿਹਾ। ਦੂਜੀ ਗੱਲ ਇਹ ਕਿ ਜੇ ਧੱਕਾ ਕਰਕੇ ਜਾਂ ਕੋਈ ਉੱਦਾਂ ਕਰਦਾ ਹੁੰਦਾ, ਉਹ ਜਿੱਤੀਆਂ ਜਾ ਸਕਦੀਆਂ, ਪਰ ਅਸੀਂ ਇਦਾਂ ਦਾ ਕਿਤੇ ਕੋਈ ਕੰਮ ਨਹੀਂ ਕੀਤਾ। ਲੋਕ ਇੰਡੀਪੈਂਡੈਂਟ ਨੇ, ਡੈਮੋਕ੍ਰੇਸੀ, ਭਾਵੇਂ ਕਿਸੇ ਦਾ ਪਿੰਡ ਹੈ, ਹਰ ਬੰਦੇ ਨੇ ਵੋਟਾਂ ਪਾਈਆਂ। ਇਹਦਾ ਮਤਲਬ ਇਹ ਵੀ ਨੋਟ ਕਰੋ ਕਿ ਸਾਡੀ ਪਾਰਟੀ ਨੇ, ਸਾਡੀ ਸਰਕਾਰ ਨੇ ਕਿਤੇ ਕੋਈ ਧੱਕਾ ਨਹੀਂ ਕੀਤਾ, ਜਿਹੜੇ ਵਿਰੋਧੀ ਝੂਠ ਦੇ ਮਤਲਬ ਜਿਹੜੇ ਇਲਜ਼ਾਮ ਲਾਉਂਦੇ ਸੀਗੇ।
ਧਾਲੀਵਾਲ ਸਾਹਿਬ, ਤੁਹਾਨੂੰ ਹਰਾਉਣ ਵਾਸਤੇ ਇੱਕ ਗੱਲ ਥੋੜੀ ਜਿਹੀ ਕਲੀਅਰ ਕਰ ਦਿਓ, ਲੱਗਦਾ ਕਿ ਤੁਹਾਨੂੰ ਹਰਾਉਣ ਵਾਸਤੇ ਸਾਰੀਆਂ ਪਾਰਟੀਆਂ ਤੁਹਾਡੇ ਪਿੰਡ 'ਚ ਇਕਜੁੱਟ ਹੋ ਗਈਆਂ ਸੀਗੀਆਂ?
ਨੇ ਫੋਨ ਥੱਲੇ ਹਾਂ ਪ੍ਰਾਈਵੇਟ
ਉਹ ਨਹੀਂ ਨਹੀਂ, ਉਹ ਤੇ ਸਾਰੇ ਥਾਵਾਂ ਦੇ ਅਕਾਲੀ ਕਾਂਗਰਸੀ ਇਕੱਠੇ। ਮੈਨੂੰ ਕੀ ਹਿਲਾਉਣਾ, ਮੈਂ ਤਾਂ ਪਿੰਡ 'ਚ ਨਹੀਂ ਸੀਗਾ, ਮੈਨੂੰ ਕੀ ਹਿਲਾਉਣਾ ਸੀਗਾ?
ਠੀਕ ਹੈ।
ਮੈਂ ਤਾਂ ਅਜਨਾਲੇ 'ਚ ਕੰਮ ਕਰਦਾ।
ਨਹੀਂ, ਜ਼ਿਆਦਾ ਜ਼ਿਆਦਾ
ਦੇਖੋ ਮੇਰਾ
ਤੇ ਆਵੇ।
ਚਰਚਾ ਜੇ ਤੁਹਾਡੇ ਜੱਦੀ ਪਿੰਡ ਦੀ ਕੀਤੀ ਜਾ ਰਹੀ ਹੈ।
ਸਰ, ਮੇਰਾ ਪਿੰਡ ਰਾਜਾ ਸਾਂਸੀ ਹਲਕੇ 'ਚ ਪੈਂਦਾ, ਮੈਂ ਤੁਹਾਨੂੰ ਪਹਿਲਾਂ ਕਲੀਅਰ ਕਰ ਚੁੱਕਾ।
ਠੀਕ ਹੈ ਜੀ।
ਮੈਂ ਵੀਹ ਸੌ ਅਠਾਰਾਂ ਤੋਂ ਵਿਧਾਨ ਸਭਾ ਹਲਕਾ ਅਜਨਾਲੇ ਦਾ ਇੰਚਾਰਜ ਲੱਗਾ, ਉੱਥੇ ਹੀ ਕੰਮ ਕਰਦਾ ਰਾਤ ਦਿਨ। ਮੈਂ ਆਪਣੀ ਪੋਲਿਟਿਕਸ ਪਿੰਡ ਦੇ ਵਿੱਚ ਕਦੀ ਨਹੀਂ ਕਰਦਾ, ਨਾ ਕੀਤੀ। ਪਿੰਡ ਦੇ ਲੋਕ ਇੰਡੀਪੈਂਡੈਂਟ ਆਜ਼ਾਦ ਨੇ, ਜਿੱਥੇ ਵੋਟ ਪਾਉਣੀ ਪਾਉਣ, ਕੋਈ ਚੱਕਰ ਨਹੀਂ ਹੈ। ਪਰ ਗੱਲ ਇਹ ਹੈ ਕਿ ਜਿੱਥੇ ਜਿਹੜੀ ਮੇਰੀ ਕਰਮ ਭੂਮੀ, ਜਿੱਥੇ ਮੈਂ ਕੰਮ ਕਰ ਰਿਹਾ, ਮੇਰੇ ਉਸ ਰਿਜ਼ਲਟ ਦੀ ਗੱਲ ਕਰੋ ਤੁਸੀਂ ਜਿਹੜਾ ਮੈਂ ਅਜਨਾਲੇ 'ਚ ਬੱਤੀ ਸੀਟਾਂ ਜਿੱਤ ਕੇ ਲਿਆਂਦੀ ਆ। ਤੁਸੀਂ ਉਹ ਨੈਗੇਟਿਵ ਗੱਲ ਨਾ ਕਰੋ, ਪੋਜ਼ਿਟਿਵ ਗੱਲ ਜਿਹੜੀ ਆ ਉਹ ਕਰੋ।